ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ 1509 basmati ਦੀ ਆਪਾਂ live boli ਲੈ ਕੇ ਹਾਜ਼ਰ ਹੋਏ ਹਾਂ ਮਲੇਰਕੋਟਲਾ ਮੰਡੀ 'ਚ। ਤੁਹਾਨੂੰ live boli ਦਿਖਾਵਾਂਗੇ ਤੇ ਕੀ ਰੇਟ ਗਿਆ 1509, ਤੁਸੀਂ ਆਪਣੇ ਲਾਈਵ ਔਰ ਆਪਣੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਜੀ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ।
55, 60, 65, 70, 75, 80, 85, 90, 95, 3200 ਜੀ। 5, 10, 15, 20, 25, 30, 35, 40, 45, 50, 55, 60, 65, 70, 75, 80, 85, 90, 95, 3300 ਜੀ। 3300 ਜੀ। 3300, ਮਾਲ ਬਹੁਤ ਖਰਾ ਹੈ। 3300 ਜੀ। 3300 ਜੀ। 5, 10, 15, 20, 25, 30, 35, 40, 30, 30, 3330 ਜੀ।
30 ਮੇਰੇ।
35, 40, 45, 45 ਜੀ। ਹਾਂ ਸਰੀ ਦੇਖ, ਹਾਂ ਜੀ। 3345 ਰੁਪਏ ਜੀ।